ਬਾਹਰ ਨਿਕਲੇ ਅੱਜ ਫੇਰ। ਦੋ ਕੁ ਦਿਨਾਂ ਦੀ ਥੋੜ੍ਹਾ ਜਿਹਾ ਮੌਸਮ ਤਾਂ ਠੀਕ ਆ, ਤੇ ਪਰ ਜਿਹੜੀ ਬਰਫ਼ ਆ ਵੇਖੋ, ਇਹ ਰਸਤੇ ਤੇ, ਮੇਨ ਰਸਤਿਆਂ ਤੇ ਪੂਰੀ ਆ ਤੇ ਮਾਹੌਲ ਵਧੀਆ ਚੰਗੀ ਤਰ੍ਹਾਂ। ਬੜੇ ਵਧੀਆ ਮਾਹੌਲ 'ਚ ਅਸੀਂ ਰਹਿ ਰਹੇ ਹਾਂ ਹੁਣ, ਖੁੱਲ੍ਹੇ ਡੁੱਲ੍ਹੇ ਮਾਹੌਲ 'ਚ। ਤੇ ਅੱਜ ਹੋ ਗਏ 25-26 ਦਿਨ ਹੋ ਗਏ ਆਇਆਂ ਨੂੰ। ਤੇ ਜਿਹੜਾ ਫੋਰਟ ਸਸਕੈਚਵਨ ਇੱਥੇ ਆਏ ਆ, ਜਿਹੜੇ ਇੱਥੇ 1 ਤਰੀਕ ਦੇ ਆਏ ਆ, ਇੱਥੇ ਵਧੀਆ। ਤੇ ਸੋ ਆਹ ਤਸਵੀਰਾਂ, ਇਹ ਬਿਲਡਿੰਗ ਆ ਇੱਧਰ ਤੇ ਇੱਧਰ ਇਹ।
ਕਹਿੰਦਾ ਸੀ ਬਾਹਰ ਵੀ ਜਾਂਦੇ ਆ।
ਸੋ ਸੁਪਨੇ ਆਂਹਦੇ ਹੁੰਦੇ ਆ, ਖੁੱਲ੍ਹੀਆਂ ਅੱਖਾਂ ਨਾਲ ਦੇਖਣੇ ਚਾਹੀਦੇ ਆ ਇਨਸਾਨ ਨੂੰ। ਜਾਗਦਿਆਂ ਨੂੰ ਸੁਪਨੇ ਪੂਰੇ ਹੋ ਜਾਂਦੇ ਆ ਤੇ ਜਿਹੜੇ ਬੰਦ ਅੱਖ ਨਾਲ ਸੁਪਨੇ ਸੁੱਤੇ ਪਿਆਂ ਜਾਂ ਰਾਤ ਨੂੰ ਸੁਪਨੇ ਪੂਰੇ ਨਹੀਂ ਹੁੰਦੇ। ਸੋ ਕਦੇ ਕਦੇ ਸੋਚਦੇ ਹੁੰਦੇ ਸੀ ਵੀ ਯਾਰ ਅਸੀਂ ਵੀ ਕਿਤੇ ਕੈਨੇਡਾ ਜਾ ਵੜਾਂਗੇ, ਹੈ ਨਾ, ਇਹੋ ਜਿਹੇ ਸ਼ਹਿਰ 'ਚ ਜਿੱਥੇ ਧਰਤੀ ਦਾ ਸਵਰਗ ਕਿਹਾ ਜਾਂਦਾ, ਜਿਉਂਦੇ ਜੀ ਅਸੀਂ ਵੀ ਸਵਰਗ ਦੇਖ ਲਾਂਗੇ। ਸੋ ਉਮੀਦ ਨਹੀਂ ਸੀ, ਪਰ ਉਹ ਮਾਲਕ ਦਾ ਉਹਦਾ ਸ਼ੁਕਰਾਨਾ ਕਰਦੇ ਆ ਵੀ ਜਿਹੜੇ ਬੱਚਿਆਂ ਦੇ ਰੂਪ 'ਚ ਸਾਨੂੰ ਵੀ ਇੱਥੇ ਇਹ ਮੌਕਾ ਮਿਲਿਆ ਘੁੰਮਣ ਫਿਰਨ ਦਾ। ਘੁੰਮਣ ਫਿਰਨ ਹੀ ਸਹੀ, ਇੰਨੇ ਬਹੁਤ ਆ। ਸੋ ਬਹੁਤ ਵਧੀਆ ਮਾਹੌਲ ਆ ਜੀ। ਹੁਣ ਜੀ ਜਿਹਾ ਲੱਗਣ ਲੱਗਿਆ ਦੋਸਤੋ, ਪਹਿਲੇ ਦਿਨਾਂ 'ਚ ਤਾਂ ਨਹੀਂ ਜੀ ਲੱਗਿਆ ਸੀ। ਪਹਿਲੇ ਦਿਨਾਂ 'ਚ ਤਾਂ ਲੱਗਦਾ ਸੀ ਯਾਰ ਵੀ ਕਿਵੇਂ ਕਰਾਂਗੇ, ਐਵੇਂ ਇੱਥੇ ਆ ਕੇ ਫਸ ਹੀ ਗਏ। ਨਾ ਰਾਤ ਨੂੰ ਨੀਂਦ ਆਉਂਦੀ ਸੀ ਤੇ ਘੁਟਣ ਜਿਹੀ ਮਹਿਸੂਸ ਹੁੰਦੀ ਸੀ, ਤੇ ਪਰ ਹੁਣ ਨਹੀਂ। ਹੁਣ ਅਸੀਂ ਉਹ ਜਿਹੇ ਬਹੁਤ ਢਾਂਚੇ 'ਚ, ਮਾਹੌਲ 'ਚ ਢਲ ਗਿਆ ਮੈਂ, ਤੇ ਇਹਦੇ ਕਰਕੇ ਹੁਣ ਠੀਕ ਆ ਮਾਹੌਲ। ਤੇ ਆਹ ਦੇਖ ਸਕਦੇ ਹੋ ਬਰਫ਼ ਤਾਂ ਇੱਥੇ ਐਡਮਿੰਟਨ 'ਚ ਤਾਂ ਤਕਰੀਬਨ ਹੀ ਬਰਫ਼ ਪੈਂਦੀ ਹੈ। ਇੱਥੇ 3-4 ਮਹੀਨੇ ਹੋਰ ਲਗਾਤਾਰ ਬਰਫ਼ ਪੈਣੀ ਹੈ, ਕਿਤੇ ਮਾਈਨਸ ਹੋ ਜਾਂਦਾ, ਕਿਤੇ ਪਲੱਸ ਹੋ ਜਾਂਦਾ ਮੌਸਮ ਜਿਹੜਾ। ਤੇ ਸੋ ਤਾਂ ਕਰਕੇ ਤੁਹਾਨੂੰ ਇਹ ਤਸਵੀਰਾਂ ਦਿਖਾ ਰਹੇ ਹਾਂ। ਮੇਰੇ ਦੋਸਤ ਆ ਰਾਜਵਿੰਦਰ ਸਮੀਰ ਜੀ ਨੇ, ਸੋ ਤੇ ਨਾਲ ਡਾਕਟਰ ਚੇਤ ਸਿੰਘ ਤੇ ਕਾਲਾ ਮਟਿਆਰ ਜੀ ਨੇ, ਨਾਵਲਕਾਰ ਸਾਡੇ ਪਿੰਡ ਦੇ, ਉਹਨਾਂ ਨੇ ਮੈਨੂੰ ਬੜੇ ਚਾਵਾਂ ਨਾਲ ਤੋਰਿਆ ਸੀ ਘਰੋਂ। ਤੇ ਬਾਕੀ ਜਿਹੜੇ ਮੇਰੇ ਸੱਜਣ ਮਿੱਤਰ ਆ, ਜਿਹੜੇ ਮੇਰੇ ਚਾਹੁਣ ਵਾਲੇ ਆ, ਮੇਰੀ ਕਲਮ ਨੂੰ ਪਿਆਰ ਕਰਨ ਵਾਲੇ ਆ ਤੇ ਮੇਰੇ ਚੈਨਲਾਂ ਜ਼ਰੀਏ ਮੇਰੀਆਂ ਵੀਡੀਓ ਦੇਖਦੇ ਆ, ਮੈਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਬੁਲਾਉਣਾ ਤੇ ਧੰਨਵਾਦ ਵੀ ਕਰਦਾ ਕਿ ਇੱਥੇ ਜਿਹੜੀਆਂ ਮੈਂ ਕੈਨੇਡਾ 'ਚੋਂ ਵੀਡੀਓ ਪਾਉਣਾ, ਉਹ ਮੇਰੀਆਂ ਵੀਡੀਓ ਦੇਖਦੇ ਨੇ। ਤੇ ਇੱਕ ਬੇਨਤੀ ਆ ਵੀ ਜਿਹੜੀ ਮੇਰੀ ਕਿਤਾਬ ਆ, ਉਹ ਡਾਕਟਰ ਚੇਤ ਸਿੰਘ ਦਿਉਣ, ਉਹਦੇ ਕੋਲ ਮੈਂ ਰੱਖੀਆਂ ਕਿਤਾਬਾਂ, ਸਿਮਰਨ ਜਿਹੜੀ ਮੇਰੀ ਕਿਤਾਬ ਛਪੀ ਸੀ, ਕਿਉਂਕਿ ਮੇਰੇ ਕੋਲ ਥੋੜ੍ਹਾ ਟਾਈਮ ਸੀ ਤੇ ਉਹ ਜਿੰਨੀਆਂ ਕਿਤਾਬਾਂ ਮੈਂ ਦੇ ਸਕਿਆ ਪਾਠਕਾਂ ਤੱਕ ਪਹੁੰਚਾ ਚੁੱਕਿਆ। ਤੇ ਇੱਕ ਮੈਂ ਦੋਸਤੋ ਹੋਰ ਦੱਸਣਾ ਚਾਹੁੰਦਾ ਵੀ ਜਿਹੜਾ ਮੇਲਾ ਜਾਗਦੇ ਜੁਗਨੂਆਂ ਦਾ, ਬਠਿੰਡੇ 'ਚ ਮੇਲਾ ਜਾਗਦੇ ਜੁਗਨੂਆਂ ਦਾ ਚੱਲੀ ਜਾਂਦਾ, 5 ਤਰੀਕ ਤੋਂ ਸ਼ੁਰੂ ਹੋਇਆ, 8 ਤਰੀਕ ਤੱਕ ਆ, 2 ਦਿਨ ਹੋਰ ਰਹਿੰਦਾ ਮੇਲਾ। ਤੇ ਉਹ ਮੇਲੇ 'ਚ ਜ਼ਰੂਰ ਦੋਸਤੋ ਸਾਡੀ ਕਿਤਾਬ ਜਿਹੜਾ 10 ਨੰਬਰ ਜਿਹੜਾ ਬੁੱਕ ਜਿਹੜੀ ਸਟਾਲ ਆ, 10 ਨੰਬਰ, 10 ਨੰਬਰ ਸਟਾਲ ਤੇ ਸੁਖਰਾਜ ਆ ਮਿੱਤਰ ਸਾਡਾ ਮੰਡੀ ਕਲਾਂ ਵਾਲਾ, ਕੈਫੇ ਵਰਲਡ ਪਬਲੀਕੇਸ਼ਨ ਦੀ, ਤੇ ਉਹਦੇ ਕੋਲ ਕਿਤਾਬਾਂ ਮੇਰੀਆਂ ਕੱਲ੍ਹ ਮੈਂ ਅੱਜ ਯਾਨੀ ਕਿ ਕੱਲ੍ਹ ਪਹੁੰਚਾਤੀਆਂ ਡਾਕਟਰ ਚੇਤ ਨੇ। ਤੇ ਉੱਥੋਂ ਜ਼ਰੂਰ ਦੋਸਤੋ ਕਿਤਾਬ ਖਰੀਦ ਸਕਦੇ ਆ ਜਿਹੜੇ ਮੇਲਾ ਜਾਗਦੇ ਜੁਗਨੂਆਂ ਦਾ 2 ਦਿਨਾਂ ਅਜੇ ਬਾਕੀ ਆ। ਤੇ ਜ਼ਰੂਰ ਮੇਰੀ ਪੁਸਤਕ ਸਿਮਰਨ ਤੇ ਉਹ ਜ਼ਰੂਰ ਖਰੀਦਿਓ, ਵਧੀਆ ਲੱਗੂਗੀ ਤੁਹਾਨੂੰ ਕਿਤਾਬ। ਮੈਂ ਉਮੀਦ ਕਰਦਾ ਵੀ ਜਿਹੜੀ ਮੇਰੀ ਮਿਹਨਤ ਆ, ਜਿਹੜਾ ਮੇਰੀ ਲੰਬੇ ਸਮੇਂ ਤੋਂ ਜਿਹੜੀ ਕਲਮ ਜਮਾਈ ਚੱਲਦੀ ਸੀ, ਉਹ ਜੋ ਮੈਂ ਮਿਹਨਤ ਕੀਤੀ ਹੈ, ਤੇ ਜ਼ਰੂਰ ਪੜ੍ਹਿਓ, ਨਿਰਾਸ਼ ਨਹੀਂ ਹੋਵਾਂਗੇ ਦੋਸਤ। ਕੋਈ ਕਹਾਣੀਆਂ, ਕਥਾ ਕਹਾਣੀਆਂ ਨਹੀਂ ਪਾਈਆਂ ਉਹਦੇ 'ਚ ਮੈਂ, ਕਾਲਪਨਿਕ ਨਹੀਂ, ਜ਼ਿੰਦਗੀ ਦਾ ਕੁਛ ਜਿਹੜਾ ਹੰਢਾਇਆ, ਦੁੱਖ ਦਰਦ ਹੰਢਾਏ ਆ, ਪਿਆਰ ਮੁਹੱਬਤ ਨਫ਼ਰਤਾਂ, ਤੇ ਜਿਹੜੇ ਸਮਾਜਿਕ ਮੁੱਦੇ ਆ ਜਿਹੜੇ ਉਹ ਵੀ ਉਠਾਏ ਆ ਮੈਂ। ਤੇ ਉਹ ਬੱਸ ਆ ਪਿਛਲੇ ਪਾਸੇ ਦੋਸਤੋ, ਜਿਹੜੀ ਬੱਚੇ ਆ ਰਹੇ ਸਕੂਲੋਂ, ਤੇ ਸਕੂਲੀ ਬੱਚੇ ਜਿਹੜੇ ਹੁਣ ਪੜ੍ਹ ਕੇ ਆਏ ਆ, ਸ਼ਾਇਦ ਇੱਥੇ ਰੁਕ ਗਈ ਬੱਸ, ਕਿਉਂਕਿ ਜਦੋਂ ਕੋਈ ਅੱਗੋਂ ਕੋਈ ਚੀਜ਼ ਆਉਂਦੀ ਹੈ ਜਾਂ ਪੈਦਲ ਵਿਅਕਤੀ ਆਉਂਦਾ ਤੇ ਜਿਹੜੇ ਰੋਡ ਹੁੰਦੇ ਆ ਨਾ ਇਹ ਹੈ, ਹਾਂ, ਉਹ ਬੱਚੇ ਆ ਜੀ, ਉਹ ਬੱਚਾ ਉਤਰ ਕੇ ਗਿਆ। ਤੇ ਕਿਤਾਬ ਜ਼ਰੂਰ ਦੋਸਤੋ, ਸਿਮਰਨ ਕਿਤਾਬ ਆ ਜਿਹੜੀ ਮੇਰੀ ਵਾਰਤਕ ਆ, ਲੇਖਾਂ ਦੀ ਕਿਤਾਬ ਆ, ਜਿਹੜੇ 272 ਪੰਨਿਆਂ ਦੀ ਤੇ 70 ਦੇ ਕਰੀਬ ਮੇਰੇ ਆਰਟੀਕਲ ਆ ਵਿੱਚ, ਉਹ ਜ਼ਰੂਰ ਖਰੀਦਿਓ। ਮੈਂ ਬੇਨਤੀ ਕਰਨੀ ਕਿਉਂਕਿ ਮੇਰੇ ਕੋਲ ਸਮਾਂ ਘੱਟ ਸੀ ਤੇ ਮੈਂ ਸਾਰਿਆਂ ਤੱਕ ਤਾਂ ਉਹ ਕਿਤਾਬ ਅਜੇ ਪਹੁੰਚਾ ਨਹੀਂ ਸਕਿਆ। ਤੇ ਸੁਖਰਾਜ ਮੰਡੀ ਕਲਾਂ ਵਾਲੇ ਆ ਸਾਡੇ ਮਿੱਤਰ ਆ ਜਿਹੜੇ, 10 ਨੰਬਰ ਸਟਾਲ ਆ ਉਹਨਾਂ ਦੀ ਉੱਥੇ ਮੇਲਾ ਜਾਗਦੇ ਜੁਗਨੂਆਂ ਦੀ ਸ਼ੁਰੂਆਤ ਹੀ ਆ, ਮਤਲਬ ਗੇਟ ਦੇ ਨਾਲ ਹੀ ਆ। ਤੇ ਉਹ ਤੋਂ ਕਿਤਾਬ ਜ਼ਰੂਰ ਲਿਓ, ਜ਼ਰੂਰ ਪੜ੍ਹਿਓ ਕਿਤਾਬ, ਤੇ ਤਾਂ ਕਿ ਮੈਨੂੰ ਵੀ ਕੋਈ ਮੇਰੀ ਹੌਸਲਾ ਅਫਜ਼ਾਈ ਹੋ ਸਕੇ ਵੀ ਜਿਹੜੀ ਅਸੀਂ ਇੱਕ ਇੰਨੀ ਮਿਹਨਤ ਕੀਤੀ ਸੀ ਤੇ ਉਹ ਕਿਤਾਬ ਸਾਡੀ ਸਾਡੇ ਪਾਠਕਾਂ ਦੇ ਹੱਥਾਂ ਤੱਕ, ਜਿਹੜੀ ਸਾਡਾ ਸੁਪਨਾ ਸੀ ਉਹ ਪਾਠਕਾਂ ਦੇ ਹੱਥਾਂ ਤੱਕ ਸੁਪਨਾ ਪੂਰਾ ਹੋ ਕੇ ਪਹੁੰਚ ਗਿਆ। ਤੇ ਮੈਂ ਅਜੇ 4-5 ਮਹੀਨੇ ਦੋਸਤੋ ਲੱਗਣਗੇ। ਆਹ ਦੇਖੋ ਪਿਛਲੇ ਪਾਸੇ ਬਰਫ਼ ਹੀ ਬਰਫ਼ ਆ।
ਸੋ ਬਹੁਤ ਧੰਨਵਾਦ ਤੁਹਾਡਾ। ਸੋ ਜਰੂਰ ਮੇਰੀਆਂ ਵੀਡੀਓ ਦੇਖਦੇ ਰਹੋ, ਸ਼ੇਅਰ ਕਰਿਆ ਕਰੋ ਜੀ ਵੀਡੀਓ, ਕਿਉਂਕਿ ਜਦੋਂ ਇੱਥੇ ਵੀ ਮੈਂ ਕੋਈ ਨਾ ਕੋਈ ਜਦੋਂ ਬਾਹਰ ਨਿਕਲਦਾ, ਕਿਉਂਕਿ ਬਰਫ਼ ਨੇ ਜਿਹੜੀ ਜਨਜੀਵਨ ਠੱਪ ਹੀ ਇੰਨਾ ਕਰਿਆ, ਕਿਉਂਕਿ ਇੱਥੋਂ ਦੇ ਲੋਕ ਆ ਜਿਹੜੇ ਉਹ ਤਾਂ ਉਹਨਾਂ ਨੇ ਕੰਮਕਾਰ ਵੀ ਉਵੇਂ ਚੱਲੀ ਜਾਂਦੇ ਆ, ਕੋਈ ਬੰਦ ਨਹੀਂ ਹੁੰਦਾ, ਰੁਕਦੇ ਨਹੀਂ ਕੰਮਕਾਰ। ਤੇ ਫਿਰ ਵੀ ਸਾਡੇ ਲਈ ਔਖਾ ਹੋ ਜਾਂਦਾ ਜਦੋਂ ਅਸੀਂ ਘਰਾਂ 'ਚ ਰਹਿੰਦੇ ਹਾਂ ਤੇ ਫਿਰ ਸਾਨੂੰ ਰਹਿਣਾ ਹੀ ਪੈਂਦਾ। ਬਾਹਰ ਅੰਦਰ ਜਾਵਾਂਗੇ ਤਾਂ ਬਾਹਰ ਅੰਦਰ ਲਈ ਵੀ ਬਹੁਤ ਕੁਝ ਸਾਨੂੰ ਕੋਈ ਸਾਧਨ ਚਾਹੀਦੇ ਆ। ਸੋ ਉਹਦੇ ਕਰਕੇ ਦੋਸਤੋ ਇਹ ਤੁਹਾਨੂੰ ਜਿਹੜੀਆਂ ਤਸਵੀਰਾਂ ਦਿਖਾ ਰਿਹਾ, ਤੇ ਇਹ ਜਿਹੜੇ ਰਸਤੇ ਆ ਪਿਛਲੇ ਪਾਸੇ ਤੁਹਾਨੂੰ ਰਸਤੇ ਦਿੰਦੇ ਆ, ਇਹ ਰਸਤਾ ਇੱਕ ਬਚਿਆ ਹੁੰਦਾ ਜਿਹੜਾ ਪੈਦਲ ਵਿਅਕਤੀ ਲਈ ਆ। ਹੋਰ ਦੇਖੋ ਚਾਰੇ ਪਾਸੇ ਬਰਫ਼ ਹੀ ਬਰਫ਼ ਆ, ਪਰ ਇਹ ਰਸਤਾ ਇਹ ਸਾਫ਼ ਕਰ ਦਿੰਦੇ ਆ, ਇਹ ਸਾਫ਼ ਕੀਤਾ ਹੁੰਦਾ ਰਸਤਾ। ਸੋ ਇਹ ਦੋਸਤੋ ਜਰੂਰ ਮੇਰੀ ਬੇਨਤੀ ਨੂੰ ਪ੍ਰਵਾਨ ਕਰਿਓ, ਜਿਹੜੀ ਮੇਲਾ ਜਾਗਦੇ ਜੁਗਨੂਆਂ ਦਾ ਬਠਿੰਡਾ ਦੇ ਪਾਵਰ ਹਾਊਸ ਰੋਡ ਤੇ ਲੱਗਿਆ, ਤੇ ਉੱਥੋਂ ਜਰੂਰ ਕਿਤਾਬ 10 ਨੰਬਰ ਸਟਾਲ ਤੋਂ ਕੈਫੇ ਵਰਲਡ, ਜਿਹੜੇ ਸੁਖਰਾਜ ਮੰਡੀ ਕਲਾਂ ਜੀ ਸਾਡੇ ਪਰਮ ਮਿੱਤਰ ਨੇ, ਉਹਨਾਂ ਕੋਲ ਕਿਤਾਬ ਹੈ ਇਹ, ਉੱਥੋਂ ਜਰੂਰ ਖਰੀਦਿਓ। ਤੇ ਨਾਲ ਡਾਕਟਰ ਚੇਤ ਸਿੰਘ ਆ ਜਿਹੜੇ ਦਿਉਣ ਤੋਂ ਆ, ਮੇਰੇ ਪਰਮ ਮਿੱਤਰ ਆ, ਉਹਨਾਂ ਕੋਲ ਦਿਉਣ ਵੀ ਕਿਤਾਬਾਂ ਅਸੀਂ ਰੱਖਦੇ ਹਾਂ। ਜੇ ਕਿਸੇ ਨੇ ਵੈਸੇ ਸਿੱਧੇ ਤੌਰ ਤੇ ਕਿਤਾਬ ਉਹਨਾਂ ਤੋਂ ਵੀ ਲੈਣੀ ਹੋਵੇ ਤਾਂ 99881 20163, 99881 20163 ਜਿਹੜਾ ਉਹਨਾਂ ਦਾ ਮੋਬਾਈਲ ਨੰਬਰ ਆ, ਤੇ ਉਹਦੇ ਤੇ ਤੁਸੀਂ ਖਰੀਦ ਸਕਦੇ ਹੋ ਉਹ ਕਿਤਾਬ, ਉਹਨਾਂ ਕੋਲੋਂ ਵੀ ਲੈ ਸਕਦੇ ਹੋ। ਆਹ ਦੇਖੋ ਜੀ, ਆਹ ਚਿੱਟਾ ਜਿਹੜਾ ਇਹ ਬਰਫ਼ ਹੀ ਬਰਫ਼ ਆ, 3-3, 4-4 ਫੁੱਟ ਬਰਫ਼ ਚੜ੍ਹ ਗਈ ਹੈ ਚਾਰ ਚੁਫੇਰੇ। ਆਹ ਦੇਖੋ ਘਰਾਂ ਦੇ ਛੱਤਾਂ ਤੇ। ਅੱਜ ਤਾਂ ਦੋ ਕੁ ਦਿਨ ਹੋ ਗਏ ਧੁੱਪ ਪੈ ਗਈ, ਮੈਨੂੰ ਲੱਗਦੀ ਇਹ ਧੁੱਪ ਚੋਂ ਪਾਣੀ ਬਣ ਜਾਂਦੀ ਹੈ ਬਰਫ਼ ਜਿਹੜੀ ਪਿਘਲ ਕੇ। ਤੇ ਲਓ ਜੀ, ਇਹ ਤਸਵੀਰ ਤੁਹਾਨੂੰ ਦਿਖਾ ਰਿਹਾ। ਤੇ ਅਸੀਂ ਹੁਣ ਥੋੜ੍ਹਾ ਜਿਹਾ ਤੁਰਨ ਫਿਰਨ ਆਏ ਆ ਵੀ ਚਲੋ ਸੈਰ ਵੈਰ ਕਰ ਲਈਏ ਸ਼ਾਮ ਨੂੰ। ਹਾਂ, ਕੀ ਆ? ਲਓ ਜੀ, ਧੰਨਵਾਦ ਦੋਸਤੋ। ਇਦਾਂ ਹੀ ਬਣੇ ਰਿਹਾ ਕਰੋ ਮੇਰੇ ਨਾਲ। ਤੇ ਅੱਜ ਦੀ ਵੀਡੀਓ ਵੀ ਮੈਂ ਜਾ ਕੇ ਇਹ ਤੁਹਾਨੂੰ ਪਾਉਣਾ, ਤੇ ਸਵੇਰ ਉੱਠਦਿਆਂ ਨੂੰ ਗੁੱਡ ਮਾਰਨਿੰਗ ਜਿਹੜੀ ਹੋਊਗੀ, ਉਹ ਮੇਰੀ ਆਹੀ ਵੀਡੀਓ ਹੋਊਗੀ। ਤੇ ਤੁਹਾਡੇ ਨਾਲ ਮੈਂ ਜਿਹੜੀ ਸੂਹੀ ਸੱਜਰੀ ਸਵੇਰ ਮੁਬਾਰਕ ਕਰਾਂਗਾ ਇਸ ਵੀਡੀਓ ਨਾਲ। ਤੇ ਵੱਧ ਤੋਂ ਵੱਧ ਦੇਖਿਓ ਤੇ ਜਿਹੜਾ ਮੇਰਾ ਸੁਨੇਹਾ ਦਿੱਤਾ ਉਹ ਜ਼ਰੂਰ ਇਸ ਦੇ ਦੇਖ ਕੇ ਤੇ ਆਪਦਾ ਅਮਲ ਕਰਿਓ। ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।